ਲੁਧਿਆਣਾ ਵੈਸਟ ਦੀ ਜਿਮਨੀ ਚੋਣ ਦੇ ਲਈ VOTING ਦੇ ਲਈ ਕੁਛ ਹੀ ਦਿਨ ਬਾਕੀ ਹੈਗੇ ਨੇ। ਸਾਰੀਆਂ ਪਾਰਟੀਆਂ ਧੂਆਂਧਾਰ ਪ੍ਰਚਾਰ ਕਰ ਰਹੀਆਂ ਨੇ। ਤਪਦੀ ਗਰਮੀ ਦੇ ਵਿੱਚ ਲਗਾਤਾਰ ਸਿਆਸੀ ਜਿਹੜਾ ਪਾਰਾ ਉਹ ਵਧਿਆ ਹੋਇਆ। ਸਾਡੇ ਨਾਲ ਇੱਥੇ ਦਲਜੀਤ ਚੀਮਾ ਜੀ ਹੈਗੇ ਨੇ, ਜਿਹੜੇ ਕਿ ਪਰਉਪਕਾਰ ਘੁੰਮਣ ਜਿਹੜੇ ਕੈਂਡੀਡੇਟ ਨੇ ਅਕਾਲੀ ਦਲ ਦੇ, ਉਹਨਾਂ ਦੇ ਲਈ ਲਗਾਤਾਰ ਪ੍ਰਚਾਰ ਲੁਧਿਆਣਾ ਵੈਸਟ ਦੇ ਵਿੱਚ ਕਰ ਰਹੇ ਨੇ। ਸਥਿਤੀ ਕੀ ਹੈਗੀ ਆ, ਉਸ ਦੇ ਬਾਰੇ ਸਮਝ ਲੈਂਦੇ ਆ। ਚੀਮਾ ਸਾਹਿਬ, ਸਭ ਤੋਂ ਪਹਿਲਾਂ ਇਹ ਥੋੜ੍ਹਾ ਦੱਸ ਦਿਓ ਜਰਾ ਕਿ ਲੁਧਿਆਣਾ ਵੈਸਟ ਲੁਧਿਆਣਾ ਵਿਨ ਬਣਨ ਜਾ ਰਿਹਾ ਅਕਾਲੀ ਦਲ ਲਈ?
ਦੇਖੋ, ਗੱਲ ਇਹ ਹੈ ਕਿ ਪਹਿਲੀ ਤਾਂ ਗੱਲ ਹੈ, ਮੈਂ ਲੁਧਿਆਣੇ ਵੈਸਟ ਵਾਲਿਆਂ ਦਾ ਧੰਨਵਾਦ ਕਰਦਾ
ਹੂੰ
ਕਿ ਜਿੱਡੀ ਚੜ੍ਹਦੀ ਕਲਾ ਵਾਲਾ ਰਿਸਪਾਂਸ ਹਰ ਬੂਥ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਜਿਹੜੀ ਹੈ ਸ਼ਹਿਰ ਦੇ ਲੋਕਾਂ ਨੇ ਦਿੱਤਾ, ਉਹਦੇ ਤੋਂ ਸਾਡਾ ਹੌਸਲਾ ਬਹੁਤ ਵਧਿਆ।
ਹੂੰ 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 ਹੂੰ
ਕਿਉਂਕਿ ਜਦੋਂ ਸ਼ਹਿਰੀ ਹਲਕੇ ਦੀ ਗੱਲ ਹੁੰਦੀ ਹੈ ਤੇ ਹਮੇਸ਼ਾ ਪਹਿਲਾਂ ਧਾਰਨਾ ਇਹ ਬਣ ਜਾਂਦੀ ਹੈ ਵੀ ਪਤਾ ਨਹੀਂ ਅਕਾਲੀ ਦਲ ਨੂੰ ਕਿੰਨੀਆਂ ਵੋਟਾਂ ਪੈਣਗੀਆਂ।
ਹੂੰ ਹੂੰ
ਪਰ ਇੱਥੇ ਆ ਜਿਹੜਾ ਹੁਣ ਵੀ ਜਿਸ ਬੂਥ ਦੇ ਉੱਤੇ ਤੁਸੀਂ ਖੜ੍ਹੇ ਹੋ, ਇਹ ਸ਼ਹਿਰ ਦੀ ਜਿਹੜੀ ਹੈ ਵਪਾਰੀਆਂ ਦਾ, ਸਨਅਤਕਾਰਾਂ ਦਾ ਜਿਹੜਾ ਇਹ ਸਾਰਾ ਇਲਾਕਾ,
ਹੂੰ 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 ਹੂੰ
ਔਰ ਇੱਥੇ ਵੀ ਜੇ ਤੁਸੀਂ ਲੋਕਾਂ ਦੇ ਮਨ ਦੀ ਭਾਵਨਾ ਸੁਣੋਗੇ ਤੇ ਲੋਕੀ ਹੁਣ ਮੂੰਹ ਮੂੰਹ ਕਹਿੰਦੇ ਆ ਕਿ ਹੁਣ ਸਮਾਂ ਆ ਗਿਆ ਕਿ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ 'ਚ ਰਾਜ ਹੋਣਾ ਚਾਹੀਦਾ, ਕਿਉਂਕਿ ਜਿਹੜੀ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਲਾਮਿਸਾਲ ਡਿਵੈਲਪਮੈਂਟ, ਖੁਸ਼ਹਾਲੀ ਤੇ ਐਡਾ ਕੁਛ ਪੰਜਾਬ ਦੇ ਵਿੱਚ ਉਸ ਵੇਲੇ ਹੋਇਆ, ਅੱਜ ਜਨਤਾ ਉਹਨਾਂ ਚੀਜ਼ਾਂ ਨੂੰ ਜਦੋਂ 5 ਸਾਲ ਦੇ ਕਾਂਗਰਸ ਦੇ ਰਾਜ ਦੇ ਨਾਲ ਕੰਪੇਅਰ ਕਰਦੀ ਹੈ ਤੇ ਜਦੋਂ 3.5 ਸਾਲ ਦੇ ਇਸ ਝੂਠ ਦੇ ਨਾਲ ਕੰਪੇਅਰ ਕਰਦੀ ਹੈ, ਝੂਠ ਦੇ ਰਾਜ ਦੇ ਨਾਲ, ਤੇ ਜਨਤਾ ਹੁਣ ਕਹਿਣ ਲੱਗੀ ਹੈ ਕਿ ਨਹੀਂ, ਸਾਡੇ ਕੋਲ ਕਿਤੇ ਨਾ ਕਿਤੇ ਕੁਤਾਹੀ ਹੋਈ ਹੈ।
ਹੂੰ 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 ਹੂੰ
ਤੇ ਇਹ ਹੁਣ ਸਾਰਿਆਂ ਦੇ ਮਨ ਦੀ ਭਾਵਨਾ ਹੈ ਕਿ ਜਿਹੜੀ ਹੈ ਇੱਥੇ ਅਕਾਲੀ ਦਲ ਦੁਬਾਰਾ ਆਉਣਾ ਚਾਹੀਦਾ।
ਅੱਛਾ।
ਦੇਖੋ, ਇਹ ਜਿਹੜੀ ਇਲੈਕਸ਼ਨ ਹੈ, ਕੋਈ ਇਹ ਨਹੀਂ ਕਿ ਇਹਦੇ ਨਾਲ ਕੋਈ ਸਰਕਾਰ ਬਣ ਜਾਣੀ ਜਾਂ ਟੁੱਟ ਜਾਣੀ, ਕਿਉਂਕਿ 92 MLA ਜਿਹੜੇ ਰੂਲਿੰਗ ਪਾਰਟੀ ਦੇ ਹੈ।
ਹੂੰ ਹੂੰ ਹੂੰ
ਪਰ ਇੱਕ ਵਧੀਆ ਸੰਦੇਸ਼ ਇਸ ਇਲਾਕੇ ਦੇ ਲੋਕ ਅਗਰ ਦਿੰਦੇ ਆ ਤਾਂ ਪੰਜਾਬ ਬਣਨ ਦਾ 1.5 ਸਾਲ ਹੈ।
ਹੂੰ
ਜਿਹੜੀ ਦਿੱਲੀ ਤੋਂ ਐਡੀ ਵੱਡੀ ਟੀਮ ਪੰਜਾਬ ਨੂੰ ਲੁੱਟਣ ਵਾਸਤੇ ਬੈਠੀ ਹੈ, ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਤੇ ਨਵਾਂ ਇੱਕ ਪੰਜਾਬ ਨੂੰ ਉਜਾੜਨ ਦਾ ਜਿਹੜਾ ਮਨਸੂਬਾ ਦਿੱਲੀ ਵਾਲਿਆਂ ਨੇ ਘੜਿਆ, ਔਰ ਜਿਹੜਾ ਥਾਂ ਥਾਂ ਦੇ ਉੱਤੇ ਦਿੱਲੀ ਵਾਲਿਆਂ ਨੂੰ ਕਬਜ਼ੇ ਕਰਾਏ ਜਾਂਦੇ ਆ, ਮਹਿਕਮੇ ਦਿੱਲੀ ਦੇ ਜੇਲ੍ਹਾਂ ਚੋਂ ਨਿਕਲੇ, ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ ਲਿਪਤ ਲੀਡਰ ਸੰਭਾਲੀ ਜਾਂਦੇ, ਇੱਕ ਮੈਸੇਜ ਸਖਤ ਜਿਹੜਾ ਪੰਜਾਬ ਦੀ ਅਗਰ ਲੁਧਿਆਣੇ ਦੀ ਜਨਤਾ ਉਹਨਾਂ ਨੂੰ ਦੇ ਦਿੰਦੀ ਹੈ ਤੇ ਇਹਦੇ ਨਾਲ ਪੰਜਾਬੀਆਂ ਦਾ ਆ ਜਿਹੜਾ ਸਾਲ ਡੇਢ ਆ, ਇਹ ਥੋੜ੍ਹਾ ਜਿਹਾ ਸੌਖਾ ਨਿਕਲ ਜਾਏਗਾ।
ਹੂੰ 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 ਹੂੰ। ਅੱਛਾ ਚੀਮਾ ਸਾਹਿਬ, ਇਹ ਦੱਸਿਓ, ਇਹ ਤਾਂ ਸੀਟ ਜਿਹੜੀ ਹੈਗੀ ਆ ਤੇ ਵਪਾਰੀ ਵਰਗ ਬਹੁਤ ਰਹਿੰਦਾ, ਮੁਕਾਬਲਾ ਤੁਸੀਂ ਕਿਹਦੇ ਨਾਲ ਮੰਨਦੇ ਹੋ? ਤੁਹਾਨੂੰ ਲੱਗਦਾ ਕਿ aam aadmi party ਨਾਲ ਮੁਕਾਬਲਾ ਹੈ, ਕਾਂਗਰਸ ਦੇ ਨਾਲ ਮੁਕਾਬਲਾ ਹੈ ਜਾਂ ਫਿਰ ਬੀਜੇਪੀ ਨਾਲ ਮੁਕਾਬਲਾ? ਕਿਸ ਨੂੰ ਮੰਨਦੇ ਹੋ ਕਿ ਮੁਕਾਬਲੇ ਦੇ ਵਿੱਚ ਇਸ ਸਮੇਂ ਹੈਗੇ ਆ?
ਸਾਡੀ ਜਿਹੜੀ ਸੋਚ ਹੈ ਪਾਰਟੀ ਦੀ, ਉਹ ਹੈ ਪੰਜਾਬ ਨੂੰ ਬਚਾਉਣ ਦੀ।
ਹੂੰ
ਇਸ ਵੇਲੇ ਇਸ਼ੂ ਇਹ ਹੈ ਕਿ ਪੰਜਾਬ ਕਿੱਥੇ ਹੈ।
ਹੂੰ
ਨਾ ਕਿਸੇ ਪੰਜਾਬੀ ਦੀ ਪੁੱਛ, ਨਾ ਪੰਜਾਬੀ ਲੈਂਗੁਏਜ ਦੀ ਪੁੱਛ, ਨਾ ਪੰਜਾਬੀਅਤ ਦਾ ਕਿਤੇ ਕੋਈ ਏਜੰਡਾ ਰਿਹਾ। ਇਸ ਕਰਕੇ ਇਸ ਵੇਲੇ ਕੋਈ ਜਿੱਤਣ ਹਾਰਨ ਦੀ ਲੜਾਈ ਨਹੀਂ ਹੈ। ਸਾਡਾ ਨਿਸ਼ਾਨਾ ਪਹਿਲਾਂ ਸਰਕਾਰ ਆ, ਕਿਉਂਕਿ ਐਡੀ ਵੱਡੀ ਸ਼ਕਤੀ 92 ਐਮਐਲਏ ਨੂੰ ਦਿੱਤੀ ਤੇ ਤੁਸੀਂ ਸਾਰੇ ਪੰਜਾਬ ਵੇਚ ਦਿੱਤਾ। ਅੱਜ ਕੋਈ ਕਹਿ ਸਕਦਾ ਹੈ ਕਿ ਅੱਜ ਪੰਜਾਬੀਆਂ ਦਾ ਰਾਜ ਪੰਜਾਬ ਦੇ ਵਿੱਚ ਹੈ? ਇਹ ਜਿਹੜੀ ਭਾਵਨਾ ਹੈ, ਕੱਲ੍ਹ ਦੇਖੋ aam aadmi party ਦੀ ਜਿਹੜੀ ਉਹਨਾਂ ਦੀ ਸਟੇਟ ਦੀ ਪ੍ਰੈਜ਼ੀਡੈਂਟ ਸੀ ਵਿਮਨ ਵਿੰਗ ਦੀ, ਉਹਨੇ ਕਿੰਨੇ ਦਿਨ ਪਹਿਲਾਂ ਧਰਨਾ ਦਿੱਤਾ, ਜਦੋਂ ਦਿੱਲੀ ਤੋਂ ਚੇਅਰਮੈਨ ਲੱਗਣ ਲੱਗੇ ਪੋਲੂਸ਼ਨ ਕੰਟਰੋਲ ਬੋਰਡ ਦੇ ਵੀ, ਬਾਕੀ ਇੰਪੋਰਟੈਂਟ ਮਹਿਕਮਿਆਂ ਦੇ ਵੀ, ਤੇ ਉਹਨੇ ਪਹਿਲਾਂ ਜਿਹੜਾ ਇੱਕ ਸਿਧਾਂਤਕ ਮੁੱਦੇ ਨੂੰ ਲੈ ਕੇ ਸਾਰੇ ਉਹਦੇ ਜਿਹੜੇ ਆਪ ਦੇ ਪੁਰਾਣੇ ਲੀਡਰ ਸੀ ਉਹਦੇ 'ਚ ਆ ਕੇ ਧਰਨੇ 'ਚ ਬੈਠੇ, ਸਾਰਿਆਂ ਨੇ ਇਹ ਦਰਦ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖਿਆ ਵੀ ਦੇਖੋ ਇਸ ਵੇਲੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਸੋ ਸਾਡਾ ਵੀ ਨਿਸ਼ਾਨਾ ਉਹੀ ਆ। ਕੱਲ੍ਹ ਉਹ ਬੀਬੀ ਵੀ ਆ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਈ ਆ, ਪਾਰਟੀਆਂ ਹੋਰ ਵੀ ਵਧੀਆ ਸੀ, ਨੈਸ਼ਨਲ ਪਾਰਟੀਆਂ ਵੀ ਸੀ, ਲੇਕਿਨ ਉਹਨੇ ਜਦੋਂ ਜਿਹਦੇ ਅੰਦਰੋਂ ਦਰਦ ਉੱਠਿਆ, ਜਿਹਨੂੰ ਸਾਰੇ ਧੋਖੇ ਦਾ ਪੰਜਾਬ ਦਾ ਪਤਾ ਲੱਗਿਆ, ਤੇ ਉਹਨੇ ਕਿਸ ਪਾਰਟੀ ਨੂੰ ਪ੍ਰੈਫਰ ਕੀਤਾ? ਪੰਜਾਬ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ।
ਅੱਛਾ ਚੀਮਾ ਸਾਹਿਬ, ਇੱਕ ਚੀਜ਼ ਹੋਰ ਦੱਸ ਦਿਓ, ਅਰਵਿੰਦ ਕੇਜਰੀਵਾਲ ਇੱਥੇ ਆ ਕੇ ਕਹਿੰਦੇ ਨੇ ਕਿ ਤੁਸੀਂ ਸੰਜੀਵ ਅਰੋੜਾ ਨੂੰ ਜਿਤਾਓ, ਅਸੀਂ ਮੰਤਰੀ ਬਣਾ ਦਾਂਗੇ। ਅਗਰ ਤੁਸੀਂ ਕਿਸੇ ਆਪੋਜੀਸ਼ਨ ਦੇ ਐਮਐਲਏ ਨੂੰ ਚੁਣੋਗੇ ਤਾਂ ਉਹ ਆਪੋਜੀਸ਼ਨ ਦਾ ਹੀ ਰਹਿਣਾ, ਅਸੀਂ ਤੁਹਾਡੇ ਕੰਮ ਕਰਾਉਣੇ ਆ। ਇਸ ਨੂੰ ਤੁਸੀਂ ਥ੍ਰੈਟ ਸਮਝਦੇ ਹੋ ਦੇਣਾ ਲੁਧਿਆਣਾ ਵੈਸਟ ਦੇ ਵੋਟਰਾਂ ਨੂੰ, ਜਾਂ ਫਿਰ ਕਿਸ ਤਰੀਕੇ ਨਾਲ ਲੈਣਾ?
ਦੇਖੋ, ਕੇਜਰੀਵਾਲ ਇਹ ਨਹੀਂ ਦੱਸਦਾ ਨਾ ਵੀ ਇਹਨੂੰ ਜਿਤਾਉਣ ਦਾ ਮਤਲਬ ਹੈਗਾ ਕਿ ਸਭ ਤੋਂ ਭ੍ਰਿਸ਼ਟ ਲੀਡਰ ਜਿਹੜਾ ਦੇਸ਼ ਦਾ, ਜਿਹਨੂੰ ਅਦਾਲਤਾਂ ਜ਼ਮਾਨਤ ਨਹੀਂ ਸੀ ਦਿੰਦੀਆਂ ਕਰਪਸ਼ਨ ਦੇ ਕੇਸ ਦੇ ਵਿੱਚ, ਇਹਨੂੰ ਜਿਤਾਉਣ ਦਾ ਮਤਲਬ ਹੈ ਵੀ ਉਹਨੂੰ ਰਾਜ ਸਭਾ 'ਚ ਦੁਬਾਰਾ ਭੇਜਣਾ, ਉਹ ਵੀ ਸਾਰੇ ਦੇਸ਼ ਦਾ ਉਲਾਮਾ ਪੰਜਾਬ ਸਿਰ ਹੋਣਾ ਵੀ ਜਿਹਦੇ ਤੇ ਸੈਂਕੜੇ ਕਰੋੜ ਦੇ ਸ਼ਰਾਬ ਘੁਟਾਲੇ ਦੇ ਕੇਸ ਆ, ਉਹਦੇ ਨਾਲ ਮਨੀਸ਼ ਸਿਸੋਦੀਆ ਐਕਸਾਈਜ਼ ਪਾਲਿਸੀ ਦਾ ਕਿੱਡੀ ਮੁਸ਼ਕਲ ਨਾਲ ਜਿਹੜੀ ਹੈ ਇਹਨਾਂ ਨੂੰ ਕਿੰਨੇ ਸਾਲਾਂ ਬਾਅਦ ਜ਼ਮਾਨਤ ਮਿਲੀ ਹੈ, ਉਹਦੇ ਨਾਲ ਸਤਿੰਦਰ ਜੈਨ। ਇਸ ਕਰਕੇ ਪੰਜਾਬੀਆਂ ਨੇ ਹੁਣ ਇਹ ਸੋਚਣਾ ਹੈ ਕਿ ਇਹ ਵੀ ਜਿਹੜਾ ਹੈਗਾ ਸਾਰਾ ਜਿਹੜਾ ਬੋਝ ਹੈ, ਪਾਪ ਹੈ, ਇਹ ਆਪਣੇ ਸਿਰ ਲੈਣਾ ਕਿ ਤਗੜੇ ਹੋ ਕੇ ਇਹਨੂੰ ਇੱਥੋਂ ਹਰਾਉਣਾ, ਵੀ ਤਾਂ ਜੋ ਜਿਹੜਾ ਅਗਲਾ ਮਨਸੂਬਾ ਕੇਜਰੀਵਾਲ ਦਾ ਜਿਹੜਾ ਰਾਜ ਸਭਾ ਦੀਆਂ ਪੌੜੀਆਂ ਚੜ੍ਹਨ ਦਾ, ਉਹ ਵੀ ਫੇਲ ਹੋਵੇ। ਕਿਉਂਕਿ ਜੜ੍ਹ ਜਿਹੜੀ ਸਾਰੀ ਇਸ ਕਰਪਸ਼ਨ ਦੀ, ਇਸ ਪੰਜਾਬ ਨੂੰ ਲੁੱਟਣ ਦੀ, ਪੰਜਾਬੀਆਂ ਨੂੰ ਗੁੰਮਰਾਹ ਕਰਨ ਦੀ, ਪੰਜਾਬੀਆਂ ਨਾਲ ਵਿਸ਼ਵਾਸਘਾਤ ਕਰਨ ਦੀ, ਉਹ ਤਾਂ ਅਰਵਿੰਦ ਕੇਜਰੀਵਾਲ ਹੀ ਹੈ, ਜਿਹਨੇ ਵੱਡੇ ਸਬਜ਼ ਬਾਗ ਦਿਖਾਏ ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਬਾਅਦ, ਤੇ ਇਹ ਲੋਕਾਂ ਨੂੰ ਯਕੀਨ ਦਵਾਤਾ ਕਿ ਅਸੀਂ ਤਾਂ ਇਹੋ ਜਿਹੇ ਭਗਤ ਬੰਦੇ ਆ, ਦੇਸ਼ ਭਗਤ ਬੰਦੇ ਆ, ਸਾਡਾ ਪੈਸੇ ਨਾਲ ਲੈਣ ਦੇਣ ਹੀ ਕੋਈ ਨਹੀਂ। ਤੇ ਨਿਕਲਿਆ ਕੀ ਵਿੱਚੋਂ? ਸਵਾਏ ਕਰਪਸ਼ਨ ਤੋਂ ਨਿਕਲਿਆ ਹੀ ਕੱਖ ਨਹੀਂ। ਤੇ ਜਿੰਨੇ ਵਾਅਦੇ ਪੰਜਾਬੀਆਂ ਨਾਲ ਕੀਤੇ ਸੀ, ਹੁਣ ਰੋਜ਼ ਕੋਈ ਦਿਨ ਨਹੀਂ ਜਾਂਦਾ, ਕੋਈ ਹਫ਼ਤਾ ਨਹੀਂ ਜਾਂਦਾ ਜਿੱਦਣ 1000 ਕਰੋੜ ਨਵਾਂ ਕਰਜ਼ਾ ਨਹੀਂ ਪੰਜਾਬ ਸਿਰ ਚੜ੍ਹਦਾ।
ਐਡੀ ਮਾੜੀ ਹਾਲਤ ਕਰਤੀ, ਜ਼ਮੀਨਾਂ ਤੁਸੀਂ ਖੋਹਣ ਲੱਗ ਗਏ, ਪੈਸਾ ਤੁਹਾਡੇ ਕੋਲ ਨਹੀਂ, ਤੇ 25,000 ਏਕੜ ਤੋਂ ਕਿਸਾਨਾਂ ਨੂੰ ਪਿੰਡਾਂ ਦੇ ਪਿੰਡ ਤੁਸੀਂ ਉਜਾੜ ਕੇ ਤੇ ਉਹਨਾਂ ਨੂੰ ਆਪਣੇ ਗੁਲਾਮ ਬਣਾਉਣਾ ਚਾਹੁੰਦੇ ਹੋ ਵੀ ਫਿਰ ਅਸੀਂ ਆਪਣੀ ਮਨਮਰਜ਼ੀਆਂ ਕਰਾਂਗੇ, ਇਹਨਾਂ ਦੀ ਨੋਟੀਫਿਕੇਸ਼ਨ ਕਰ ਦਿਓ, ਫਿਰ ਸਾਨੂੰ ਪੈਸੇ ਦੇਣਗੇ ਤੇ ਵਿੱਚੋਂ ਜ਼ਮੀਨ ਕੱਢ ਦਿਆਂਗੇ।
ਹੂੰ ਹੂੰ ਹੂੰ
ਨਾ ਉਹ ਡਿਵੈਲਪ ਹੋਣੀ, ਨਾ ਇੱਥੇ ਕੋਈ ਆਬਾਦੀ ਆਉਣੀ।
ਹੂੰ
ਇਸ ਕਰਕੇ ਪੰਜਾਬੀਆਂ ਦੇ ਵੱਡੀ ਜ਼ਿੰਮੇਵਾਰੀ ਹੈ ਤੇ ਸਾਡੀ ਵੀ ਇਹ ਵੱਡੀ ਜ਼ਿੰਮੇਵਾਰੀ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਸਰਕਾਰ ਇੱਥੇ ਹਰੇ, ਇੱਕ ਸੰਦੇਸ਼ ਦੇਸ਼ ਨੂੰ ਜਾਵੇ। ਇਸ ਕਰਕੇ ਸਾਡੀ ਸਿੱਧੀ ਟੱਕਰ ਤਾਂ ਪਹਿਲਾਂ ਜਿਹੜੀ ਹੈਗੀ ਆ ਉਹ ਸਰਕਾਰ ਨਾਲ, ਤੇ ਦੂਜਾ ਨਿਸ਼ਾਨਾ ਸਾਡਾ ਕਾਂਗਰਸ ਹੈ, ਕਿਉਂਕਿ ਇਸ ਬਰਬਾਦੀ ਵਾਲੇ ਪਾਸੇ ਤੋਰਿਆ।
ਹੂੰ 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 ਹੂੰ
ਪਹਿਲਾਂ 5 ਸਾਲ ਰਾਜ ਕਾਂਗਰਸ ਦਾ ਸੀ, ਉਹ ਕਿਸੇ ਗੱਲੋਂ ਵੀ ਨਾ ਲੋਕਾਂ ਨੂੰ 84 ਭੁੱਲੀ, ਨਾ ਲੋਕਾਂ ਨੂੰ ਦਰਬਾਰ ਸਾਹਿਬ ਤੇ ਹਮਲਾ ਭੁੱਲਿਆ, ਨਾ ਕਿਸਾਨੀ ਨਾਲ ਜਿਹੜੇ ਕਰਜ਼ੇ ਮਾਫੀ ਦੇ ਝੂਠੇ ਵਾਅਦੇ ਸੀ ਉਹ ਭੁੱਲੇ।
ਉਸੇ ਸਵਾਲ ਤੇ ਮੈਂ ਆਉਣਾ। ਹੂੰ
ਇਸ ਕਰਕੇ ਉਹਨਾਂ ਨੇ ਪਹਿਲਾਂ ਝੂਠ ਬੋਲਿਆ, ਪਰ ਇਹ ਝੂਠ ਬੋਲਣ 'ਚ, ਗੁੰਮਰਾਹ ਕਰਨ 'ਚ ਰਿਕਾਰਡ ਤੋਂ ਹੋਰ ਅੱਗੇ ਲੈ ਗਏ। ਇਸ ਕਰਕੇ ਨਿਸ਼ਾਨੇ ਤੇ ਸਾਡੇ ਦੋਨੇ ਨੇ।
ਅੱਛਾ ਚੀਮਾ ਸਾਹਿਬ, ਇੱਕ ਚੀਜ਼ ਹੋਰ ਦੱਸ ਦਿਓ, ਜਦੋਂ ਗਿੱਦੜਬਾਹਾ ਦੀ ਚੋਣ ਸੀਗੀ ਉਦੋਂ ਮਾਲਵਾ ਨਹਿਰ ਦਾ ਬੜਾ ਜ਼ਿਕਰ ਹੋਣ ਲੱਗ ਗਿਆ, ਹਾਲਾਂਕਿ ਉਹਦੇ ਤੇ ਇੱਕ ਪੈਨ ਨਾਲ ਇੱਕ ਲਾਈਨ ਵੀ ਨਹੀਂ ਵਾਹੀ ਗਈ, ਲਿਖਿਆ ਗਿਆ ਕੁਛ। ਉਸ ਤੋਂ ਬਾਅਦ ਹੁਣ ਜਦੋਂ ਲੁਧਿਆਣਾ ਇਲੈਕਸ਼ਨ ਆ ਉਦੋਂ ਲੈਂਡ ਪੂਲਿੰਗ ਪਾਲਿਸੀ ਲੁਧਿਆਣਾ ਦੇ ਵਿੱਚ ਕਹਿੰਦੇ ਡਿਵੈਲਪਮੈਂਟ ਬੜੀ ਕਰਾਂਗੇ। ਇਸ ਤਰੀਕੇ ਦੇ ਤੁਹਾਨੂੰ ਲੱਗਦਾ ਇਹ ਸ਼ਗੂਫੇ ਨੇ ਜਾਂ ਫਿਰ ਇਹ ਵਾਕਈ ਕੋਈ ਜ਼ਮੀਨ ਦੇ ਉੱਤੇ ਕੰਮ ਕਰਨ ਦੀ ਕੋਈ ਕਵਾਇਦ?
ਦੇਖੋ, ਇਹਨਾਂ ਨੇ ਤੇ ਆਪਣੇ ਵੱਲੋਂ ਇੱਕ ਬੜਾ ਵੱਡਾ ਜਿਹੜਾ ਮੈਸੇਜ ਝੂਠਾ ਦੇਣ ਦੀ ਕੋਸ਼ਿਸ਼ ਕੀਤੀ ਸੀ ਵੀ ਦੇਖੋ ਜੀ ਕਿੱਡੇ ਵੱਡੇ ਸਕੇਲ ਤੇ ਅਸੀਂ ਪੰਜਾਬ ਨੂੰ ਡਿਵੈਲਪ ਕਰਨ ਲੱਗੇ, 25,000 ਜਿਹੜਾ ਏਕੜ ਐਕਵਾਇਰ ਕਰ ਰਹੇ ਹਾਂ।
ਹੂੰ
ਤੇ ਤੁਸੀਂ ਇਹ ਦੇਖੋ ਵੀ ਆਹ ਲੁਧਿਆਣਾ ਸ਼ਹਿਰ ਹੈ, ਇਹ 550 ਸਾਲ ਤੋਂ ਵੱਧ ਜਿੱਦਾਂ ਬਣੇ ਨੂੰ ਹੋਇਆ, ਤੇ ਇੰਨੇ ਸਾਲਾਂ 'ਚ ਕਿੰਨਾ ਕੁ ਬਣਿਆ?
ਹੂੰ
ਤੇ ਹੁਣ ਤੁਸੀਂ ਇਹ ਜਿਹੜਾ 2500 ਏਕੜ ਹੈ, ਇਹ ਕਦੋਂ ਜਾ ਕੇ ਡਿਵੈਲਪ ਹੋਏਗਾ? ਤੇ ਧੇਲਾ ਤੁਹਾਡੇ ਕੋਲ ਨਹੀਂ।
ਹੂੰ
ਜਿਹੜੀ ਗੱਲ ਹੈ, ਇਹ ਸਿਰਫ ਝੂਠ ਸੀ, ਇਹਨੂੰ ਪੈਕੇਜਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਡਿਵੈਲਪਮੈਂਟ ਦੇ ਨਾਂ ਤੇ ਵੀ ਆਪਣੇ ਕੋਲ ਤਾਂ ਹੈ ਕੱਖ ਨਹੀਂ।
ਹੂੰ
ਹੁਣ ਤੁਸੀਂ ਇਹ ਨਹੀਂ ਦਿਖਾ ਸਕਦੇ ਕਿ ਮੈਂ ਥਰਮਲ ਪਲਾਂਟ ਨਵਾਂ ਲਾਇਆ, ਤੁਸੀਂ ਇਹ ਨਹੀਂ ਦਿਖਾ ਸਕਦੇ ਮੈਂ ਹਾਈਵੇ ਨਵਾਂ ਬਣਾਇਆ, ਤੁਸੀਂ ਇਹ ਨਹੀਂ ਦਿਖਾ ਸਕਦੇ ਮੈਂ ਪੁਲ ਨਵਾਂ ਬਣਾਇਆ, ਤੁਸੀਂ ਇਹ ਨਹੀਂ ਦਿਖਾ ਸਕਦੇ ਮੈਂ ਕਾਲਜ ਨਵਾਂ ਬਣਾਇਆ।
ਹੂੰ ਹੂੰ ਹੂੰ
ਤੁਸੀਂ ਕਿਤੇ ਵੀ ਸ਼ਹਿਰ 'ਚ ਡਿਵੈਲਪਮੈਂਟ ਨਹੀਂ ਦਿਖਾ ਸਕਦੇ, ਪਿੰਡ 'ਚ ਨਹੀਂ ਡਿਵੈਲਪਮੈਂਟ ਦਿਖਾ ਸਕਦੇ।
ਹੂੰ
ਲੇਕਿਨ ਦਿਖਾਇਆ ਕੀ ਤੁਸੀਂ ਵੀ ਜਿਹਦੇ ਤੇ ਤੁਹਾਡਾ ਕੱਖ ਨਹੀਂ ਲੱਗਿਆ, ਜਿਹਦੇ ਤੇ ਕਿਸਾਨ ਦਾ ਜਿਹੜੀ ਖੜੀ ਜਿਹੜੀ ਫਸਲਾਂ ਹੈ ਉਸ ਜ਼ਮੀਨ ਨੂੰ ਦਿਖਾ ਕੇ ਇੱਕ ਝਾਂਸਾ ਦੇ ਦਿੱਤਾ ਇੱਥੇ ਜੀ ਨਵੇਂ ਅਰਬਨ ਸਟੇਟ ਬਣਨਗੇ।
ਹੂੰ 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 ਹੂੰ
ਭਾਈ ਪਹਿਲਾਂ ਰੋਟੀ ਰੋਜੀ ਦਾ ਸਵਾਲ ਹੈ, ਜਿਹੜਾ ਉੱਥੇ ਬੈਠਾ ਰੋਟੀ ਰੋਜੀ ਹੈ, ਜਿਹੜਾ ਉਹਦੇ ਨਾਲ ਮਜ਼ਦੂਰ ਜੁੜਿਆ ਉਹਦੀ ਰੋਟੀ ਰੋਜੀ ਹੈ।
ਹੂੰ
ਇਸ ਕਰਕੇ ਇਹ ਤਾਂ ਜਿਵੇਂ ਪਹਿਲਾਂ ਕਿਹਾ ਸੀ ਨਾ ਵੀ ਪੰਜਾਬ ਨੂੰ 20,000 ਕਰੋੜ ਰੁਪਇਆ ਰੇਤਾ ਚੋਂ ਕਮਾ ਲੈਂਦਾ, 35,000 ਕਰੋੜ ਰੁਪਇਆ ਕਰਪਸ਼ਨ ਬੰਦ ਕਰਕੇ ਕਮਾ ਲੈਂਦਾ, ਇੱਦਾਂ ਦੀ ਹੋਣੀ ਡਿਵੈਲਪਮੈਂਟ ਹੈ।
ਹੂੰ। ਅੱਛਾ ਚੀਮਾ ਸਾਹਿਬ, ਇੱਕ ਚੀਜ਼ ਹੋਰ ਦੱਸੋ, ਕਿਉਂਕਿ ਇਹ ਸ਼ਹਿਰ ਜਿਹੜਾ ਹੈ ਵੈਸਟ ਜਿਹੜਾ ਹਲਕਾ ਹੈਗਾ, ਇਹਦੇ ਵਿੱਚ ਵਪਾਰੀ ਜਿਵੇਂ ਮੈਂ ਪਹਿਲਾਂ ਵੀ ਕਿਹਾ ਬਹੁਤ ਰਹਿੰਦੇ ਆ, ਵਪਾਰੀਆਂ ਨੂੰ ਬਹੁਤ ਥ੍ਰੈਟ ਕਾਲ, ਫਰੌਤੀ ਦੀਆਂ ਜਿਹੜੀਆਂ ਕਾਲਾਂ ਆਉਂਦੀਆਂ ਰਹਿੰਦੀਆਂ ਨੇ, ਲਗਾਤਾਰ ਜ਼ਿਕਰ ਹੁੰਦਾ ਰਿਹਾ ਪਿਛਲੇ 3.5 ਸਾਲਾਂ ਦੇ ਵਿੱਚ। ਲੱਗਦਾ ਕਿ ਉਹ ਵਪਾਰੀ ਜਿਨ੍ਹਾਂ ਨੂੰ ਥ੍ਰੈਟ ਕਾਲ ਆ ਰਹੇ ਆ ਉਹੀ ਵਪਾਰੀ ਵੋਟ ਪਾਉਣਗੇ ਉਹਨਾਂ ਦੇ ਹੀ ਕੈਂਡੀਡੇਟ ਜਿਨ੍ਹਾਂ ਦੀ ਸਰਕਾਰ ਦੇ ਵਿੱਚ ਉਹਨਾਂ ਦਾ ਬੁਰਾ ਹਾਲ ਹੋਇਆ?
ਦੇਖੋ, ਵਪਾਰੀ ਬਹੁਤ ਸਿਆਣਾ, ਵਪਾਰੀ ਭੁਗਤ ਭੋਗੀ ਹੈ, ਜੋ ਕੁਛ ਹੰਢਾ ਰਿਹਾ ਉਹ ਪਿੰਡਾਂ ਤੇ ਹੰਢਾ ਰਿਹਾ।
ਹੂੰ ਹੂੰ
ਉਹ ਤਾਂ ਕਿਸੇ ਕਿਸੇ ਨਾਲ ਵਿਚਾਰਾ ਦੱਸਦਾ ਕਿ ਮੇਰੇ ਨਾਲ ਕੀ ਹੋ ਰਹੀ ਹੈ।
ਹੂੰ ਹੂੰ
ਪਹਿਲਾਂ ਸਰਕਾਰ ਲੁੱਟਦੀ ਹੈ, ਫਿਰ ਇਹਦੇ MLA ਲੁੱਟਦੇ ਆ ਤੇ ਉਤੋਂ ਫਿਰੌਤੀਆਂ ਉਹਨੂੰ ਦੇਣੀਆਂ ਪੈਂਦੀਆਂ। ਇਸ ਕਰਕੇ ਵਪਾਰੀ ਸਿਆਣਾ ਵੀ ਹੁੰਦਾ।
ਹੂੰ
ਅਸੀਂ ਵੀ ਸਾਰਿਆਂ ਨੂੰ, ਮੈਂ ਵਪਾਰੀਆਂ ਨੂੰ, ਸਨਅਤਕਾਰ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਮਾੜੀ ਮੋਟੀ ਸੇਵਾ ਪਾਣੀ ਗੁਲਦਸਤੇ ਗੁਲਦਸਤੇ ਦੇਈ ਜਾਓ ਵੀ ਸਰਕਾਰ ਹੈ, ਆਫਟਰ ਆਲ ਕੰਮ ਚਲਾਉਣੇ ਆ, ਕੱਲ੍ਹ ਨੂੰ ਤੁਹਾਨੂੰ ਤੰਗ ਕਰਨਗੇ, ਪਰ ਵੋਟ ਤਾਂ ਗੁਪਤ ਪੈਣੀ ਹੈ, ਉੱਥੇ ਤਗੜੇ ਹੋ ਕੇ ਪਹਿਰਾ ਦਿਓ।
ਹੂੰ ਹੂੰ ਹੂੰ
ਇਸ ਕਰਕੇ ਵਪਾਰੀ ਸਿਆਣਾ, ਵਪਾਰੀ ਇਸ ਗੱਲ ਦਾ ਹੱਲ ਕੱਢੇਗਾ, ਕਿਉਂਕਿ ਇਸ ਵੇਲੇ ਤਾਂ ਤੁਹਾਨੂੰ ਲੱਗੇਗਾ ਜੇ ਤੁਸੀਂ ਬੋਰਡ ਦੇਖੋਗੇ ਤੇ ਕੋਈ ਘਰ ਨਹੀਂ, ਸਰਕਾਰ ਧੱਕੇ ਨਾਲ ਆ ਕੇ ਡਰਦਾ ਅਗਲਾ ਲਾਉਂਦਾ ਵੀ ਨਹੀਂ, ਕਿਸੇ ਦੀ ਕੋਈ ਆਗਿਆ ਨਹੀਂ, ਕੋਈ ਕੁਛ ਨਹੀਂ, ਸਾਰੀ ਸਰਕਾਰੀ ਮਸ਼ੀਨਰੀ ਜਿਹੜੀ ਹੈ ਉਹ ਇਲੈਕਸ਼ਨ ਲੜਦੀ ਪਈ ਹੈ।
ਹੂੰ ਹੂੰ ਹੂੰ
ਪਰ ਲੋਕ ਸ਼ਹਿਰਾਂ ਦੇ ਸਿਆਣੇ ਨੇ, ਉਹ ਜੇ ਬਰਾਬਰ ਤੇ ਆ ਕੇ ਖੜ੍ਹਦੇ ਨਹੀਂ, ਕਈ ਵਾਰੀ ਪਿੱਛੇ ਰਹਿ ਕੇ ਵੱਧ ਕੰਮ ਕਰ ਦਿੰਦੇ।
ਹੂੰ ਹੂੰ
ਤੇ ਸਾਡੀ ਵੀ ਉਹਨਾਂ ਨੂੰ ਬੇਨਤੀ ਇਹੀ ਹੈ ਕਿ ਜਿਹੜੇ ਖੁੱਲ੍ਹ ਕੇ ਝੰਡਾ ਲੈ ਕੇ ਆ ਸਕਦੇ ਆਓ, ਜਿਹੜੇ ਕਿਸੇ ਕਾਰੋਬਾਰਾਂ ਕਰਕੇ ਦੂਜੇ ਕਰਕੇ ਥੋੜ੍ਹੀ ਜਿਹੀ ਝਿਜਕ ਹੈ, ਉਹ ਤੁਸੀਂ ਆਰਾਮ ਨਾਲ ਕੁੰਡੀ ਮਰੋੜ ਦਿਓ।
ਹੂੰ
ਤੁਹਾਡੇ ਕੋਲ ਹਥਿਆਰ ਐਡਾ ਵਧੀਆ ਵੀ ਤੁਸੀਂ ਕਹੀ ਜਾਓ ਜੀ, ਅਖੀਰ ਤੇ ਵੀ ਭਾਵੇਂ ਸਵੇਰੇ ਵੀ ਫੋਨ ਕਰਕੇ ਜਾਓ ਵੀ ਅੱਜ ਮਹਾਰਾਜ ਤੁਹਾਨੂੰ ਪਾ ਦਿਆਂਗੇ ਸਾਰੀਆਂ, ਆ ਕੇ ਵੀ ਭਾਵੇਂ ਫੋਨ ਕਰ ਦਿਓ ਕਿ ਮਹਾਰਾਜ ਅਸੀਂ ਤਾਂ ਆਪਣੇ ਫੱਟੇ ਚੱਕਦੇ, ਪਰ ਉੱਥੇ ਪਾਉਣ ਲੱਗਿਆ ਨਾ ਕਿਤੇ ਗਲਤੀ ਦੁਬਾਰਾ ਕਰ ਦਿਓ।
ਹੂੰ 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 ਹੂੰ।
ਇਹ ਪੰਜਾਬ ਦਾ, ਪੰਜਾਬੀ ਦਾ, ਪੰਜਾਬੀਅਤ ਨੂੰ ਬਚਾਉਣ ਦਾ ਸਵਾਲ।
ਧੰਨਵਾਦ ਜੀ ਗੱਲਬਾਤ ਕਰਨ।
ਮਿਹਰਬਾਨੀ।
ਤਾਂ ਇਹਨੇ ਦਲਜੀਤ ਚੀਮਾ ਜਿਹੜੇ ਕਿ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਵਪਾਰੀ ਜਿਹੜੇ ਹੈਗੇ ਆ ਉਹ ਚਾਹੇ ਵੋਟ ਉਹ ਅਕਾਲੀ ਦਲ ਨੂੰ ਪਾਉਣ, ਲੇਕਿਨ ਕਹਿ ਭਲਾਂ ਦੀ ਇਹ ਦੇਣ ਕਿ ਅਸੀਂ ਤੁਹਾਨੂੰ ਵੋਟ ਪਾਈ, aam aadmi party ਦੀ ਸਰਕਾਰ ਨੂੰ ਵੋਟ ਪਾਈਏ, ਕੈਂਡੀਡੇਟ ਨੂੰ ਵੋਟ ਪਾਈਏ। ਇਸ ਤਰੀਕੇ ਨਾਲ ਜਿਹੜਾ ਹੈਗਾ ਵੋਟਰਸ ਜਿਹੜਾ ਹੈਗੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Ludhiana.